ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਗ੍ਰਾਮ ਸਭਾ, ਗ੍ਰਾਮ ਸਭਾ ਤੋਂ ਭਾਵ ਕਿ ਪਿੰਡ ਦੀ ਪਾਰਲੀਮੈਂਟ। 3 ਦਹਾਕੇ ਬੀਤ ਚੁੱਕੇ ਨੇ 73ਵੀਂ ਸੋਧ ਨੂੰ। ਅੱਜ ਵੀ 99.9 ਲੋਕ, ਜੋ ਪਿੰਡਾਂ ਦੇ ਲੋਕ, ਇਹ ਇਸ ਪ੍ਰਤੀ ਜਾਗਰੂਕ ਹੀ ਨੇ ਕਿ ਗ੍ਰਾਮ ਸਭਾ ਦਾ ਕਨਸੈਪਟ ਕਿਵੇਂ ਕੰਮ ਕਰਦਾ ਹੈ, ਗ੍ਰਾਮ ਸਭਾ ਦੀਆਂ ਪਾਵਰਾਂ ਕੀ ਨੇ, ਪੰਚਾਇਤ ਦੀਆਂ ਤਾਕਤਾਂ ਕੀ ਨੇ, ਜਾਂ ਸਰਪੰਚ ਦੇ ਕੋਲੇ ਕੀ ਜ਼ਿੰਮੇਵਾਰੀਆਂ ਨੇ ਉਹਦੀਆਂ ਤੇ ਕੀ ਉਹਦੇ ਅਧਿਕਾਰ ਨੇ। ਤਕਰੀਬਨ ਤਕਰੀਬਨ ਤੁਸੀਂ ਇਹ ਕਹਿ ਲਓ ਕਿ ਜੇਕਰ ਓਵਰਆਲ ਦੇਖਿਆ ਜਾਵੇ ਤਾਂ ਜੋ ਮੈਂ ਪਹਿਲਾਂ ਤੁਹਾਨੂੰ ਅੰਕੜਾ ਦੱਸਿਆ ਵਾ ਕਿ 99.9 ਲੋਕ ਜਿਹੜੇ ਨੇ ਉਹ ਹਾਲੇ ਵੀ ਅਣਜਾਣ ਨੇ, ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਆ ਉਹਦੇ ਬਾਰੇ ਗਿਆਨਵਾਨ ਕਰਨਾ ਲੋਕਾਂ ਨੂੰ, ਚੁਣੇ ਹੋਏ ਨੁਮਾਇੰਦਿਆਂ ਨੂੰ ਜਿਹੜਾ ਸਿੱਖਿਅਕ ਕਰਨਾ, ਉਹ ਸੰਸਥਾਵਾਂ ਭਾਵੇਂ ਉਹ SIRD ਹੋਵੇ ਤੇ ਭਾਵੇਂ NIRD ਹੋਵੇ, ਉਹ ਕਿਤੇ ਨਾ ਕਿਤੇ ਲੋਕਾਂ ਨੂੰ ਜਾਗਰੂਕ ਕਰਨ ਦੇ ਵਿੱਚ ਜਿਹੜਾ ਹੁਣ ਤੱਕ ਕੋਈ ਬਾਹਲਾ ਕਾਮਯਾਬ ਜਿਹੜਾ ਉਹ ਨਹੀਂ ਹੋ ਸਕੀਆਂ। ਹਾਂ, ਹੋਰ ਥੋੜ੍ਹੇ ਚਿਰਾਂ ਤੱਕ ਪਿੰਡਾਂ ਦੇ ਸਰਪੰਚ ਜਿਹੜੇ ਉਹ ਬਦਲ ਜਾਣੇ ਆ। ਇੱਕ ਫਾਰਮੈਲਿਟੀ ਹੋਏਗੀ, ਬਲਾਕ ਦੇ ਵਿੱਚ ਸੱਦ ਕੇ ਉਹਨਾਂ ਚੁਣੇ ਹੋਏ ਨੁਮਾਇੰਦਿਆਂ ਨੂੰ, ਸਰਪੰਚਾਂ ਨੂੰ, ਪੰਚਾਂ ਨੂੰ ਉੱਥੇ ਬਲਾਕ ਦੇ ਵਿੱਚ ਚਾਹ ਮੱਠੀ ਖਵਾਈ ਜਾਏਗੀ ਤੇ ਬਸ ਉੱਥੇ ਇੱਕ ਛੋਟੀ ਜਿਹੀ ਮੀਟਿੰਗ ਹੋਏਗੀ, ਇੱਕ ਦਿਨ ਦਾ ਪ੍ਰੋਗਰਾਮ ਹੋਏਗਾ। ਉਹਦੇ ਤੋਂ ਬਾਅਦ ਜਿਹੜਾ 5 ਸਾਲ ਕਿਸ ਤਰੀਕੇ ਦੇ ਨਾਲ ਵਧੀਆ ਤਰੀਕੇ ਨਾਲ ਮੈਨੇਜ ਕਰਕੇ ਆਪਣੇ ਲੋਕਾਂ ਦੇ ਵਿੱਚ ਆਪਣੇ ਰੈਜੂਲੇਸ਼ਨ ਪਾਸ ਕਰਕੇ, ਆਪਣੀ ਅਸੈਂਬਲੀ ਦੇ ਵਿੱਚ ਪਾਸ ਕਰਕੇ, ਆਪਣੀ ਵਿਧਾਨ ਸਭਾ, ਆਪਣੇ ਗ੍ਰਾਮ ਸਭਾ ਦੇ ਵਿੱਚ ਜਿਹੜਾ ਉਹ ਕਿਵੇਂ ਮਤੇ ਪਾਉਣੇ ਆ, ਕਿਵੇਂ ਕਰਨਾ ਵਾ, ਇਹਦੇ ਬਾਰੇ ਲੋਕਾਂ ਨੂੰ ਸਿੱਖਿਅਕ ਜਿਹੜਾ ਵਾ ਉਹ ਸਹੀ ਤਰੀਕੇ ਦੇ ਨਾਲ ਨਾ ਕਰਨ ਦਾ ਕਰਕੇ ਹੀ ਸਾਡੇ ਪਿੰਡਾਂ ਦੇ ਵਿੱਚ ਜਿਹੜਾ ਵਾ ਉਹ ਵਿਕਾਸ ਨਾ ਮਾਤਰ ਹੋਇਆ। ਮੇਰੇ ਪਿੰਡ ਦੀ ਗੱਲ ਕਰ ਲਈ ਜਾਵੇ, ਸਾਡੇ ਪਿੰਡ ਦੇ ਵਿੱਚ ਸਾਡੀ ਟੀਮ ਸ਼ਹੀਦ ਭਾਈ ਸੰਤੋਖ ਸਿੰਘ ਯੂਨੀਕ ਚੈਰੀਟੇਬਲ ਟਰਸਟ ਦੀ ਟੀਮ ਜਿਹੜੀ ਆ, ਇਹਦੇ ਵੱਲੋਂ ਗ੍ਰਾਮ ਸਭਾ ਦੇ ਉੱਤੇ, ਮਗਨਰੇਗਾ ਦੇ ਉੱਤੇ, ਪੰਚਾਇਤੀ ਐਕਟ ਦੇ ਉੱਤੇ ਜਿਹੜਾ ਵਾ ਉਹ ਕਾਫੀ ਜਿਹੜੀਆਂ ਸਰਗਰਮੀਆਂ ਪਿਛਲੇ ਤਕਰੀਬਨ ਤੁਸੀਂ ਇਹ ਕਹਿ ਲਓ ਵੀ 2013 ਤੋਂ ਜਿਹੜਾ ਆਪਣੀਆਂ ਸਰਗਰਮੀਆਂ ਲਗਾਤਾਰ ਜਿਹੜਾ ਵਾ ਉਹ ਸਾਡੀ ਟੀਮ ਰੱਖਦੀ ਰਹੀ ਆ।
ਤੇ ਇੱਕ ਜੇਕਰ ਸਾਡੇ ਪਿੰਡ ਦੇ ਵਿੱਚ ਲੋਕਾਂ ਨੇ ਸਾਨੂੰ ਸੇਵਾ ਦਿੱਤੀ ਆ, ਪਿਛਲੇ ਬੀਤੇ 5 ਸਾਲ ਦੀ ਜਿਹੜੀ ਉਹ ਸੇਵਾ ਦਿੱਤੀ ਸੀ, ਜੋ ਕਿ ਪਿਛਲੇ ਕੁਝ ਸਮੇਂ ਤੋਂ ਜਿਹੜਾ ਉਹ ਪੂਰੀ ਹੋ ਚੁੱਕੀ ਆ। ਤੇ ਜੇ ਸਾਡੇ ਪਿੰਡ ਦੇ ਵਿੱਚ ਵਿਕਾਸ ਹੋਇਆ, ਬੇਤਹਾਸ਼ਾ ਵਿਕਾਸ ਹੋਇਆ, ਜ਼ਮੀਨ ਤੋਂ ਲੈ ਕੇ ਜਿਹੜਾ ਜ਼ਮੀਨੀ ਪੱਧਰ 'ਤੇ ਜਿਹੜਾ ਵਾ ਉਹ ਕੰਮ ਹੋਇਆ, ਦੱਸਣ ਦੀ ਲੋੜ ਨਹੀਂ, ਦਿਖਦਾ ਪਿਆ ਲੋਕਾਂ ਨੂੰ। ਤੇ ਕਿਤੇ ਨਾ ਕਿਤੇ ਉਹ ਗ੍ਰਾਮ ਸਭਾ ਦੇ ਅਸਲ ਇਜਲਾਸਾਂ ਤੋਂ ਬਾਅਦ ਜਿਹੜਾ ਵਾ ਉਹ ਹੋਇਆ। ਸੋ ਜਿਨ੍ਹਾਂ ਦੀ ਜ਼ਿੰਮੇਵਾਰੀ ਆ, ਉਹ ਜ਼ਿੰਮੇਵਾਰੀ ਨੂੰ ਸਹੀ ਤਰੀਕੇ ਨਾਲ ਜਿਹੜਾ ਵਾ ਉਹਨਾਂ ਨੇ ਨਹੀਂ ਨਿਭਾਇਆ। ਪਰ ਇੱਕ ਸੰਸਥਾ, ਇੱਕ ਇਹੋ ਜਿਹੀ ਟੀਮ ਜਿਹੜੀ ਲਗਾਤਾਰ ਢੰਡੋਰਾ ਪਿੱਟ ਰਹੀ ਆ ਬੜੇ ਚਿਰਾਂ ਤੋਂ, ਮੈਂ ਤਕਰੀਬਨ ਉਸ ਟੀਮ ਦੇ ਨਾਲ ਜਿਹੜਾ ਵਾ ਲੰਮੇ ਸਮੇਂ ਤੋਂ ਵੀ ਜੁੜਿਆ, ਬਹੁਤ ਕੁਛ ਉਹਨਾਂ ਜਿਹੜੇ ਅੱਗੇ ਲੱਗੇ ਆਗੂ ਨੇ ਉਸ ਟੀਮ ਦੇ, ਉਹਨਾਂ ਤੋਂ ਸਿੱਖਣ ਨੂੰ ਜਿਹੜਾ ਵਾ ਸਾਨੂੰ ਮਿਲਿਆ ਤੇ ਸਿੱਖਣ ਤੋਂ ਬਾਅਦ ਆਪਣੇ ਪਿੰਡ ਦੇ ਵਿੱਚ ਉਸ ਚੀਜ਼ ਨੂੰ ਅਸੀਂ ਇੰਪਲੀਮੈਂਟ ਵੀ ਕੀਤਾ। ਸੋ ਉਹ ਟੀਮ ਪਿੰਡ ਬਚਾਓ ਪੰਜਾਬ ਬਚਾਓ, ਉਹ ਟੀਮ ਜਿਹੜੀ ਆ ਸਾਰੀ, ਜਿਹਦੇ ਵਿੱਚ ਸੀਨੀਅਰ ਪੱਤਰਕਾਰ ਸਰਦਾਰ ਹਮੀਰ ਸਿੰਘ, ਗਿਆਨੀ ਕੇਵਲ ਸਿੰਘ, ਦਰਸ਼ਨ ਸਿੰਘ ਧਨੇਠਾ ਵਰਗੇ ਹੋਰ ਵੀ ਬੜੇ ਸਾਰੇ ਸਤਿਕਾਰਯੋਗ ਨੇ। ਕਾਫੀ ਵੱਡੀ ਟੀਮ ਹੈ, ਮੈਂ ਸਾਰਿਆਂ ਦਾ ਨਾਂ ਲਵਾਂਗਾ ਤਾਂ ਵੀਡੀਓ ਕਾਫੀ ਲੰਮੀ ਹੋ ਜਾਏਗੀ। ਉਹ ਟੀਮ ਜਿਹੜੀ ਆ ਉਹਨਾਂ ਤੋਂ ਸਿੱਖ ਕੇ ਹੀ ਸਾਡੇ ਪਿੰਡ ਦੇ ਵਿੱਚ ਜਿਹੜਾ ਵਾ ਅਸੀਂ ਵਿਕਾਸ ਕਰਨ ਦੇ ਕਾਬਲ ਹੋਏ ਹਾਂ। ਹੁਣ ਉਹ ਟੀਮ ਜਿਹੜੀ ਆ ਉਹਦਾ ਪ੍ਰੋਗਰਾਮ ਬਣਿਆ 2 ਤਰੀਕ ਤੋਂ ਲੈ ਕੇ 30 ਤਰੀਕ ਤੱਕ ਜਿਹੜਾ ਉਹ ਉਹਨਾਂ ਨੇ ਪ੍ਰੋਗਰਾਮ ਉਲੀਕਿਆ ਸੀ, ਜਿਹਦੇ ਵਿੱਚ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਸਾਡੇ ਪਿੰਡ ਦੀ ਚੋਣ ਉਸ ਟੀਮ ਦੇ ਵੱਲੋਂ ਕੀਤੀ ਗਈ ਸੀ। ਇਹਦੇ ਤੋਂ ਇਲਾਵਾ ਦੋ ਹੋਰ ਪਿੰਡ ਵੀ ਜਿਹੜੇ ਆ ਉਹ ਉਹਨਾਂ 'ਚ ਇਹ ਪ੍ਰੋਗਰਾਮ ਜਿਹੜਾ ਉਹ ਕੀਤਾ ਜਾਏਗਾ। ਸਾਡੇ ਪਿੰਡ ਦੇ ਵਿੱਚ ਜਿਹੜੀ ਇਹ ਸਾਰੀ ਟੀਮ ਆ, ਇਹ ਆ 22 ਤਰੀਕ ਨੂੰ ਦਿਨ ਐਤਵਾਰ ਬਣਦਾ, 8:30 ਵਜੇ, 8 ਵਜੇ ਉਸ ਟੀਮ ਨੇ ਆਉਣਾ। ਉਤੋਂ ਆਉਣ ਤੋਂ ਬਾਅਦ ਸਾਡੇ ਪਿੰਡ ਦੇ ਵਿੱਚ ਜਿਹੜੇ ਜਿਹੜੇ ਸਾਡੇ ਵਿਕਾਸ ਪ੍ਰੋਜੈਕਟ ਨੇ ਉਹਨਾਂ 'ਤੇ ਸਾਰਿਆਂ 'ਤੇ ਉਹ ਨਜ਼ਰ ਮਾਰੇਗੀ। ਉਹਦੇ ਤੋਂ ਬਾਅਦ ਜਿਹੜੀ ਸਾਡੀ ਪਾਰਕ ਆ ਪਿੰਡ ਦੇ ਵਿੱਚ, ਪੀਰ ਗਾਜੀ ਪਾਰਕ, ਉੱਥੇ ਪ੍ਰੋਗਰਾਮ ਜਿਹੜਾ ਵਾ ਅਸੀਂ ਉਹਨਾਂ ਦੇ ਕੋਲੋਂ ਹੋਰ ਗਿਆਨ ਲਵਾਂਗੇ ਵੀ ਅਤੇ ਦੇਵਾਂਗੇ ਵੀ। ਸੋ ਮੇਰੀ ਬੇਨਤੀ ਆ ਗ੍ਰਾਮ ਪੰਚਾਇਤ ਧਰਦਿਓ ਦੀ ਸਾਰੀ ਟੀਮ ਦੇ ਵੱਲੋਂ ਅਤੇ ਸ਼ਹੀਦ ਭਾਈ ਸੰਤੋਖ ਸਿੰਘ ਯੂਨੀਕ ਚੈਰੀਟੇਬਲ ਟਰਸਟ ਦੀ ਟੀਮ ਦੇ ਵੱਲੋਂ ਕਿ ਸਾਡੇ ਪਿੰਡ ਦੇ ਵਿੱਚ ਜਿਹੜਾ 22 ਤਰੀਕ ਦਾ ਪ੍ਰੋਗਰਾਮ ਜਿਹੜਾ ਉਹ ਰੱਖਿਆ ਆ, ਉਹਦੇ ਵਿੱਚ ਜਿਹੜੇ ਵੀ ਸਿੱਖਣ ਦੀ ਚਾਹਤ ਰੱਖਦੇ ਨੇ ਲਾਗੇ ਛਾਗੇ ਦੇ ਪਿੰਡਾਂ ਦੇ ਲੋਕ, ਜਿਹੜੇ ਨੌਜਵਾਨ ਨੇ, ਉਹ ਉਸ ਪ੍ਰੋਗਰਾਮ ਦੇ ਵਿੱਚ ਜ਼ਰੂਰ ਸ਼ਾਮਲ ਹੋਣ। ਸੋ ਮੈਂ ਬੇਨਤੀ ਕਰਦਾ ਤੁਹਾਨੂੰ ਸਾਰਿਆਂ ਨੂੰ ਕਿ ਇਸ ਪ੍ਰੋਗਰਾਮ ਦੇ ਵਿੱਚੋਂ ਸਿੱਖ ਕੇ ਤੁਸੀਂ ਆਪਣੇ ਪਿੰਡ ਕਿਵੇਂ ਤੁਸੀਂ ਤਰੱਕੀ ਦੇ ਰਾਹਾਂ 'ਤੇ ਜਿਹੜਾ ਵਾ ਉਹਨਾਂ ਨੂੰ ਲਿਜਾ ਸਕਦੇ ਹੋ, ਆਪਣੇ ਪਿੰਡਾਂ ਦੇ ਲੋਕਾਂ ਦੀ ਜੀਵਨ ਸ਼ੈਲੀ ਨੂੰ ਕਿਵੇਂ ਤੁਸੀਂ ਉੱਚਿਆਂ ਚੁੱਕ ਸਕਦੇ ਹੋ, ਕਿਵੇਂ ਗ੍ਰਾਮ ਸਭਾ ਦੇ ਰਾਹੀਂ ਜਿਹੜੇ ਉਹ ਪਏ ਹੋਏ ਮਤਿਆਂ ਨੂੰ ਆਪਾਂ ਵਿਕਾਸ ਦੇ ਜਿਹੜਾ ਆ ਉਹ ਜਿਹੜੇ ਵਿਕਾਸ ਦੀ ਜਿਹੜੀ ਰਫਤਾਰ ਆ ਉਹ ਕਿਵੇਂ ਆਪਾਂ ਤੇਜ਼ ਕਰਾਂਗੇ। ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਸਿੱਖਣ ਲਈ ਜਾਂ ਸਿਖਾਉਣ ਲਈ ਸਾਡੇ ਕੋਲੇ ਜਿਹੜਾ ਟੀਮ ਜਿਹੜੀ ਉਹ ਪਹੁੰਚੇਗੀ। ਮੈਂ ਆਪਣੇ ਵੱਲੋਂ ਅਤੇ ਆਪਣੀ ਸਾਰੀ ਟੀਮ ਦੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹਾਰਦਿਕ ਸੱਦਾ ਦਿੰਦਾ ਕਿ ਠੀਕ 8:30 ਵਜੇ ਤੋਂ ਲੈ ਕੇ ਤੇ ਤਕਰੀਬਨ 10:30 ਵਜੇ ਤੱਕ ਪ੍ਰੋਗਰਾਮ ਜਿਹੜਾ ਵਾ ਉਹ ਚੱਲਣਾ ਵਾ ਉੱਥੇ, ਤੇ ਤੁਸੀਂ ਸਾਰੇ ਜਾਣੇ ਜਿਹੜੇ ਆ ਉਸ ਪ੍ਰੋਗਰਾਮ ਦੇ ਵਿੱਚ ਆਪਣੇ ਪਿੰਡ ਦੇ ਲੋਕ, ਸਾਡੀਆਂ ਜਿੰਨੀਆਂ ਪੰਚਾਇਤਾਂ ਨੇ ਲਾਗੇ ਛਾਗੇ ਦੀਆਂ, ਉਹਨਾਂ ਪਿੰਡਾਂ ਦੇ ਲੋਕ ਜਿਹੜੇ ਆ ਉਹ ਉਸ ਪ੍ਰੋਗਰਾਮ ਦੇ ਵਿੱਚ ਜ਼ਰੂਰ ਸ਼ਾਮਲ ਹੋਣ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।